ਕਮ ਇੱਕ ਛੋਟੀ ਜਿਹੀ ਰਿਕੁਐਸਟ ਕੀਤੀ ਸੀ ਨੱਜਰ ਸਾਹਿਬ ਨੂੰ ਜਦੋਂ ਮਿਲੇ ਸੀਗੇ ਕਿ ਧੂਰੀ ਚ ਵੀ ਅੱਖਾਂ ਦਾ ਜਿਹੜਾ ਕੈਂਪ ਆਰਗੇਨਾਈਜ਼ ਕਰਾਇਆ ਜਾਏ ਸੋ ਉਹਨਾਂ ਨੇ ਮੇਰੀ ਰਿਕੁਐਸਟ ਨੂੰ ਮੰਨਦੇ ਹੋਏ ਅੱਜ ਆਰਗੇਨਾਈਜ਼ ਕਰਾਇਆ ਸੀਗਾ ਕੈਂਪ ਜਿੱਥੇ ਫ੍ਰੀ ਚ ਲੋਕਾਂ ਦੇ ਅੱਖਾਂ ਦਾ ਟੈਸਟ ਕੀਤਾ ਜਾ ਰਿਹਾ ਹੈ ਜੇ ਆਪਰੇਸ਼ਨ ਦੀ ਲੋੜ ਹੈ ਕੈਟਰੈਕਟ ਦੀ ਹੋਗੀ ਜਾਂ ਹੋਰ ਵੀ ਲੋਕੋਵਾਂ ਦੀ ਹੋਗੀ ਜਾਂ ਏਜ ਰਿਲੇਟਿਡ ਚੇਂਜਸ ਹੁੰਦੇ ਨੇ ਅੱਖਾਂ 'ਚ ਲੈਂਸ ਪਾਉਣ ਦੀ ਲੋੜ ਹੁੰਦੀ ਹੈ ਸੋ ਉਹਨਾਂ ਸਾਰਿਆਂ ਦਾ ਜਿਹੜਾ ਟ੍ਰੀਟਮੈਂਟ ਕਰਨਗੇ ਇਹਨਾਂ ਨੇ ਆਪਰੇਸ਼ਨ ਜਿਹੜੇ ਵਗੈਰਾ ਉਹ ਸਾਰਾ ਕੁਝ ਕੀਤਾ ਜਾਊਗਾ ਸੋ ਲੋਕ ਬਹੁਤ ਖੁਸ਼ ਨੇ ਮੈਂ ਬਹੁਤ ਮੈਨੂੰ ਲੱਗਦਾ ਆਪ ਮਾਰੇ ਚਲ ਕੇ ਆਏ ਨੇ ਤੇ ਇਲਾਜ ਕਰਾਉਣ ਨੂੰ ਉਤਸੁਕ ਨੇ ਤੁਸੀਂ ਬੰਦੇ ਬਸ ਮਿਲੇ ਨਹੀਂ ਹੋ ਕਿ ਕਹਿੰਦੇ ਨੇ ਇਸ ਵਾਰ ਪੰਜਾਬੀ ਨੇ 1 ਟੂ 1 1 ਟੂ 1 ਮਿਲੇ ਵੀ ਬਹੁਤ ਸਾਰੇ ਲੋਕਾਂ ਦੇ ਨਾਲ ਹਾਂ ਜੀ ਦੇਖੋ ਲੋਕਾਂ ਨੂੰ ਕੋਈ ਨਾ ਕੋਈ ਮਾਵਾ ਪੈਣਾ ਨੂੰ ਸਪੈਸ਼ਲੀ ਕੋਈ ਨਾ ਕੋਈ ਦਿੱਕਤ ਤਾਂ ਜ਼ਰੂਰ ਹੁੰਦੀ ਹੈ ਜੀ ਅੱਖਾਂ ਦੀ ਸੋ ਸਰਕਾਰ ਵੀ ਕੰਮ ਕਰ ਰਹੀ ਹੈ ਪਰ ਜਿਹਹ ਜਿਹਾ ਅਪਰਾਲਾ ਵੀਰ ਜਿਹੜੇ ਐਨ ਆਰ ਆਈ ਵੀਰ ਨੇ ਹੋਰ ਹਲਕੇ ਕਰਨ ਤਾਂ ਮੈਨੂੰ ਲੱਗਦਾ ਹੈ ਪੰਜਾਬ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਹੋਊਗਾ ਕਿ ਲੋਕ ਆਪਣੇ इजीली ਆ ਕੇ ਅੱਖਾਂ ਟੈਸਟ ਕਰਾ ਕੇ ਆਪਰੇਸ਼ਨ ਦੀ ਲੋੜ ਹੈ ਉਹ ਕਰਾ ਸਕਦੇ ਨੇ ਦਵਾਈਆਂ ਦੀ ਲੋੜ ਹੈ ਉਹ ਲੈ ਜਾ ਸਕਦੇ ਨੇ ਪੰਜਾਬ ਦੇ ਵਿੱਚ ਜਿਹੜੇ ਐਨਆਰਆਈ ਵੀਰ ਵਸਦੇ ਨੇ ਉਹਨਾਂ ਨੂੰ ਕੋਈ ਸੁਨੇਹਾ ਇਸ ਮੌਕੇ ਦੇਣਾ ਦੇਖੋ ਮੈਂ ਇਹੀ ਸੁਨੇਹਾ ਦਵਾਂਗੀ ਸਾਰੇ ਮੈਨੂੰ ਲੱਗਦਾ ਜਿਹੜੇ ਵੀਰ ਐਨਆਰਆਈ ਨੇ ਆਪਦੇ ਘਰਾਂ ਚ ਬਹੁਤ ਸਖਾਲੇ ਨੇ ਬਹੁਤ ਤਰੱਕੀਆਂ ਕਰ ਲੀਆਂ ਪੰਜਾਬੀਆਂ ਨੇ ਸੋ ਬਾਹਰ ਤਾਂ ਰਹੀ ਰਹੇ ਨੇ ਉੱਥੇ ਵੀ ਚੈਰਿਟੀ ਕਰਦੇ ਨੇ ਮੇਰੀ ਅਪੀਲ ਹੈ ਕਿ ਇੰਡੀਆ ਆ ਕੇ ਪੰਜਾਬ ਆ ਕੇ ਵੀ ਆਪਦੇ ਲੋਕਾਂ ਲਈ ਚੈਰਿਟੀ ਕੀਤੀ ਜਾਵੇ ਵੱਧ ਤੋਂ ਵੱਧ ਕੀਤੀ ਜਾਵੇ ਤੇ ਆਪਣੇ ਲੋਕਾਂ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ ਪੰਜਾਬੀਆਂ ਦਾ ਪੰਜਾਬ ਦੇ ਲੋਕਾਂ ਨੂੰ ਕੋਈ ਸਵੇਹਾ ਦਿੰਦੇ ਨੇ ਇਹ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਸੁਨਹਿ ਹੈ ਕਿ ਰਲ ਮਿਲ ਕੇ ਸਰਕਾਰ ਦੇ ਨਾਲ ਤਾਲਮੇਲ ਦੇ ਨਾਲ ਤੇ ਇਹੋ ਜਿਹੇ ਬਲੰਗੋਸ ਦੇ ਨਾਲ ਆਪਾਂ ਪੰਜਾਬ ਨੂੰ ਇੱਕ ਖਾਸ ਦਾ ਵਸਦਾ ਰੰਗਲਾ ਪੰਜਾਬ ਬਣਾਇਆ। ਜਲੰਧਰ ਬਹੁਤ ਜ਼ੋਰ ਲਗਾਇਆ ਤੁਸੀਂ ਵੀ 1 ਟੂ 1 ਜਾ ਕੇ ਮਿਲ ਰਹੇ ਸੀ ਕਿ ਕਿਵੇਂ ਦੇਖਿਆ ਤੁਸੀਂ ਉੱਛਾ ਬਹੁਤ। ਦੇਖੋ ਬਹੁਤ ਪਿਆਰ ਦਿੱਤਾ ਜਲੰਧਰ ਵਾਸੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆਂ। ਸਾਡੀ ਆਸ ਤੋਂ ਉਮੀਦ ਤੋਂ ਜ਼ਿਆਦਾ ਪਿਆਰ ਮਿਲਿਆ ਤੇ ਸਾਡੀ ਜਿਹੜੀ ਮਿਹਨਤ ਸੀ ਕੀ ਪਾਰਟੀ ਦੇ ਸਾਰੀ ਪਾਰਟੀ ਨੇ ਮਿਹਨਤ ਕੀਤੀ ਹੈ। ਸੋ ਉਹਨੂੰ ਪ੍ਰਮਾਤਮਾ ਨੇ ਰੰਗ ਲਾਇਆ ਬਹੁਤ ਸ਼ੁਕਰਗੁਜ਼ਾਰ ਆਂ ਸਤ ਜਲੰਧਰ ਵਾਸੀ।